ਫੇਕ ਫੋਰਜਰੀ ਦੇ ਰਿਗਾਰਡਿੰਗ ਕਿ ਉਹ ਡਾਕੂਮੈਂਟੇਸ਼ਨ ਫਰੋਡ ਕਰਦਾ ਹੈਗਾ ਐਂਡ ਜਿਹੜੀ ਪ੍ਰੈਸ ਕਾਨਫਰੰਸ ਹੈ ਆ ਜਿਹੜੀ ਕਾਫੀ ਇੱਕ ਇੰਪੋਰਟੈਂਟ ਮੁੱਦਾ ਹੈਗਾ ਉਹਦੇ ਚ ਹੈਗੀ ਅਹ ਜੋ ਕਿ ਕਾਫੀ ਅੱਜ ਕੱਲ੍ਹ ਬੜਾ ਵੈਲ ਪ੍ਰੀਵਲੈਂਟ। ਇਸ ਨੂੰ ਪੂਰਾ ਡੀਪ ਇਨਵੈਸਟੀਗੇਟ ਕਰਾਂਗੇ ਕਿ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕਿਹੜੇ ਜਿਹੜੇ ਹੈਗੇ ਬੰਦੇ, ਕਿਹੜੇ ਕਿਹੜੇ ਆਰਗੇਨਾਈਜ਼।
ਸਰ, ਕਿਆ ਜੀ ਪੂਰਾ ਮਾਮਲਾ?
ਇੱਕ ਜੀ ਫੇਕ ਫੇਕ ਜਿਹੜੇ ਸਰਟੀਫਿਕੇਟਸ ਤੇ ਸਟੈਂਪਿੰਗ ਬਣਾਉਣ ਵਾਲੇ ਜਿਹੜਾ ਗਿਰੋਹ ਦਾ ਪਰਦਾਫਾਸ਼ ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਕੀਤਾ ਗਿਆ ਹੈਗਾ। ਜਲੰਧਰ ਪੁਲਿਸ ਦੀ ਜ- ਅ, ਜਿਹੜੀ ਪੀਐਸ ਸਦਰ ਦੀ ਜਿਹੜੀ ਟੀਮ ਹੈਗਾ, ਏਸੀਪੀ ਕੈਂਟ ਦੇ ਸੁਪਰਵਿਜ਼ਨ ਹੇਠ ਇਹਨਾਂ ਨੇ ਬਹੁਤ ਹੀ ਅ, ਵਧੀਆ ਕੰਮ ਕੀਤਾ ਹੈਗਾ, ਜਿਹਦੇ 'ਚ ਅਸੀਂ ਜਿਹੜੇ ਦੋ ਬੰਦੇ ਹੈਗੇ ਪੁਸ਼ਕਰ ਅਤੇ ਵ- ਵਰਿੰਦਰ, ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਹੈਗਾ। ਇਹਨਾਂ ਕੋਲੋਂ ਅ, one nine six fake stamps, fake degrees, fifty-three fake stamps, sixteen passport, six laptop, three printer, one stamp making machine ਅਤੇ ਅੱਠ ਮੋਬਾਈਲ ਫੋਨ ਹੈ ਅਸੀਂ ਇਸ- ਇਹਨਾਂ ਤੋਂ ਸੀਜ਼ ਕੀਤੇ ਹੈਗੇ ਆ। ਦੇਖੀ ਬੇਸਿਕਲੀ ਜਿੰਨੇ ਵੀ ਐਜੂਕੇਸ਼ਨ ਇੰਸਟੀਚਿਊਟ ਹੈਗੇ, ਡਾਕਟਰਸ ਹੈਗੇ, ਬੈਂਕਸ ਹੈਗੇ, ਸੀਏਜ਼ ਹੈਗੇ, ਵਟਐਵਰ ਜਿਹੜੇ ਹੈਗੇ ਪ੍ਰੋਫੈਸ਼ਨਲ ਜਿਹੜੇ ਹੈਗੇ ਅ, ਜਿਹੜੀ ਡਿਗਰੀਜ਼ ਹੈ ਅਤੇ ਜਿਹੜੇ ਡਾਕੂਮੈਂਟੇਸ਼ਨ ਹੈ ਆ ਫੇਕ ਹੀ ਫੇਕ ਜਿਹੜੇ ਹੈਗੇ ਕਰਦੇ ਹੈਗੇ। ਇਹਨਾਂ ਤੋਂ ਜਿਹੜਾ ਇਨਕ੍ਰੀਮੀਨੇਟਿੰਗ ਮਟੀਰੀਅਲ ਜਿਹੜਾ ਬਰਾਮਦ ਹੋਇਆ ਹੈਗਾ, ਅਸੀਂ ਫੋਰੈਂਸਿਕਸ ਲਈ ਭੇਜ ਰਹੇ ਹੈਗੇ ਔਰ ਇਹਦੇ 'ਚ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ ਕਿਉਂਕਿ ਮੈਟਰ ਬੜਾ ਸੀਰੀਅਸ ਹੈਗਾ। ਤੋ ਇਹਨੂੰ ਦੇਖ ਕੇ ਅੱਗੇ ਜਿਹੜੀ ਫਰਦਰ ਹੈਗੀ ਇਹਨਾਂ ਦੀ ਅਸੀਂ ਅੱਜ ਅ, ਇਹਨਾਂ ਨੂੰ ਫਰਦਰ ਪੁਲਿਸ ਰਿਮਾਂਡ 'ਚ ਅ, ਲੈਣ ਲੈਣ ਦੀ ਅਸੀਂ ਜਿਹੜੀ ਹੈਗੀ ਰਿਕੁਐਸਟ ਦੇਵਾਂਗੇ ਐਂਡ ਇਹਨਾਂ ਨੂੰ ਫਰਦਰ ਇਨਵੈਸਟੀਗੇਟ।
ਇਹਨਾਂ ਤੋਂ ਪਹਿਲੇ ਵੀ ਕੋਈ ਮਾਮਲਾ ਦਰਜ ਸੀ?
ਦੇਖੋ ਜੀ, ਅ, ਇਹਦੇ ਚ ਅ, ਜਿਹੜਾ ਪੁਸ਼ਕਰ ਗੋਇਲ ਹੈ ਉਹਦੇ ਚ ਦੋ ਪਰਚਾ ਪਹਿਲਾਂ ਦਰਜ ਹੈਗਾ। The the previous F I R, ਇੱਕ F I R division number seven commissionerate police Jalandhar ਦੀ ਹੈਗੀ, ਉਹ ਵੀ same under section four twenty, four sixty-one, four sixty-eight forgery ਅਤੇ ਚੀਟਿੰਗ ਤੋਂ ਰਿਲੇਟਡ ਹੈਗੀ। ਅਦਰ ਜਿਹੜੀ ਐਫ ਆਈ ਆਰ ਹੈ ਉਹ ਪੀਐਸ ਬਰਨਾਲਾ ਸਿਟੀ ਦੀ ਹੈਗੀ, ਉਹਦੇ ਚ ਵੀ ਅ, ਚਾਰ ਸੌ ਬੀਸੀ ਦਾ ਜਿਹੜਾ ਹੈਗਾ ਇੱਕ ਪਰਚਾ ਇਹਦੇ ਚ ਦਰਜ ਹੈਗਾ। ਦੂਜੇ ਦੀ as of now previous criminal history ਨਹੀਂ ਪਾਈ ਗਈ ਹੈ।
ਸਰ, ਸਟੈਂਪਸ ਵਗੈਰਾ ਮਿਲੀ ਹੈ ਸਰ ਬੈਂਕ ਵਗੈਰਾ ਦੀ, ਇਹਨੂੰ ਕੋਈ ਬੈਂਕ ਦਾ ਮੁਲਾਜ਼ਮ ਜਾਂ ਹੋਰ ਸਰਕਾਰੀ ਮੁਲਾਜ਼ਮ ਕੋਈ ਇਨਵੋਲਵ ਹੈਗਾ?
देखो जी, इसमें ये बड़ा ही सीरियस इशू है एंड सीरियस मैटर है और इसमें व्हाटएवर जो भी इसमें इन्वॉल्व होगा, हम उन सबको इसके अंदर।
ਸਰ, ਟਾਈ ਅਪ ਕਿੱਦਾਂ ਕਰਦੇ ਸੀ ਪਬਲਿਕ ਨਾਲ ਜਿੱਦਾਂ?
ਦੇਖੋ ਜੀ, ਅਭੀ ਤੋਂ ਅਸੀਂ ਅਰੈਸਟ ਹੀ ਕੀਤਾ ਹੈਗਾ। ਐਜ਼ ਆਫ now investigation ਜਿਹੜੀ ਹੈਗੀ, ਫਰਦਰ ਤਫਤੀਸ਼ ਬਾਕੀ। ਇਹਨਾਂ ਦੀ ਇੰਟਰੋਗੇਸ਼ਨ ਲੈ ਕੇ ਜਿਹੜੀ ਇਹਨਾਂ ਦੀ ਮੋਡਸ ਆਪਰੈਂਡੀ ਹੈਗੀ, ਉਹ ਕਿਹੜੇ ਕਿਹੜੇ ਬੰਦੇ, ਕੌਣ ਕੌਣ ਇਨਵੋਲਵ ਹੈਗਾ ਔਰ ਕਿਸ ਅ, ਤਰੀਕੇ, ਕਿਸ ਡੈਪਥ ਨਾਲ ਇਹ ਗਿਰੋਹ ਕੰਮ ਕਰਦਾ ਸੀ, ਉਹ ਅਸੀਂ ਇਸ ਚੀਜ਼ ਨੂੰ ਪਤਾ ਕਰਾਂਗੇ।